ਕਈ ਵਾਰ ਆਪਣੇ ਘਰ ਦਾ ਮਾਹੌਲ ਬਿਲਕੁਲ ਵਧੀਆ ਹੁੰਦਾ ਹੈ ਤੇ ਸਿਰਫ ਇੱਕੋ ਇਨਸਾਨ ਘਰ ਦਾ ਮਾਹੌਲ ਖਰਾਬ ਕਰ ਦਿੰਦਾ ਹੈ, ਜਿਹੜਾ ਇਨਸਾਨ ਨਸ਼ੇ ਕਰਦਾ ਹੁੰਦਾ ਹੈ। ਉਹ ਇਨਸਾਨ ਨਸ਼ਾ ਕਰਕੇ ਚਾਹੇ ਕੋਈ ਵੀ ਨੁਕਸਾਨ ਕਰੇ, ਭੁਗਤਣਾ ਤਾਂ ਪਰਿਵਾਰ ਵਾਲਿਆਂ ਨੂੰ ਪੈਂਦਾ ਹੈ। ਉਹ ਇਨਸਾਨ ਚਾਹੇ ਨਸ਼ਾ ਕਰਕੇ ਆਪ ਬਿਮਾਰ ਹੋ ਜਾਵੇ, ਉਹ ਵੀ ਚੀਜ਼ ਪਰਿਵਾਰ ਵਾਲਿਆਂ ਨੂੰ ਭੁਗਤਣੀ ਪੈਂਦੀ ਹੈ, ਕਿਉਂਕਿ ਪਰਿਵਾਰ ਵਾਲੇ ਉਸ ਨੂੰ ਦਵਾਈ ਦਵਾਉਂਦੇ ਨੇ। ਦਵਾਈ ਤੇ ਜੋ ਖਰਚਾ ਹੁੰਦਾ ਉਹ ਪਰਿਵਾਰ ਵਾਲੇ ਹੀ ਚੁੱਕਦੇ ਨੇ। ਇਸ ਕਰਕੇ ਉਹ ਇਨਸਾਨ ਆਪਣਾ ਤਾਂ ਨੁਕਸਾਨ ਕਰਦਾ ਹੀ ਹੈ, ਨਾਲ ਨਾਲ ਪਰਿਵਾਰ ਵਾਲਿਆਂ ਦਾ ਵੀ ਨੁਕਸਾਨ ਬਹੁਤ ਕਰਦਾ ਹੈ। ਪਰਿਵਾਰ ਵਾਲੇ ਉਸ ਇਨਸਾਨ ਨੂੰ ਬਹੁਤ ਸਮਝਾਉਂਦੇ ਨੇ ਕਿ ਇਹ ਸ਼ਰਾਬ, ਇਹ ਨਸ਼ਾ ਤੇਰੇ ਲਈ ਬਹੁਤ ਹਾਨੀਕਾਰਕ ਹੈ, ਤੇਰੀ ਸਿਹਤ ਖਰਾਬ ਕਰ ਦੇਗਾ, ਪਰ ਉਹ ਨਹੀਂ ਹਟਦਾ। ਕਈ ਵਾਰ ਤਾਂ ਇੰਨਾ ਪਰੇਸ਼ਾਨ ਕਰਦਾ ਕਿ ਆਪਣੀ ਵੀ ਬੱਸ ਹੋ ਜਾਂਦੀ ਹੈ। ਆਪਾਂ ਵੀ ਬਹੁਤ ਨੁਕਤੇ ਵਰਤ ਕੇ, ਬਹੁਤ ਦਵਾਈਆਂ ਦਵਾ ਕੇ ਥੱਕ ਹਾਰ ਕੇ ਬੈਠ ਜਾਂਦੇ ਹਾਂ ਤੇ ਸੋਚ ਲੈਂਦੇ ਹਾਂ ਕਿ ਇਹਨੇ ਨਸ਼ਾ ਨਹੀਂ ਛੱਡਣਾ। ਪਰ ਤੁਸੀਂ ਟੈਨਸ਼ਨ ਨਾ ਲਓ, ਅੱਜ ਇੱਕ ਅਜਿਹਾ ਤਰੀਕਾ ਤੁਹਾਡੇ ਨਾਲ ਸਾਂਝਾ ਕਰੂੰਗਾ ਜਿਹਦੇ ਨਾਲ ਚਾਹੇ ਇਨਸਾਨ ਕੋਈ ਵੀ ਨਸ਼ਾ ਕਰਦਾ ਹੋਵੇ, ਉਹ ਛੱਡ ਜੇਗਾ। ਬਾਅਦ ਦੇ ਵਿੱਚ ਉਸ ਨਸ਼ੇ ਵੱਲ ਉਹ ਇਨਸਾਨ ਮੂੰਹ ਨਹੀਂ ਕਰੇਗਾ। ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਿਓ ਤਾਂ ਜੋ ਤੁਸੀਂ ਇਹ ਤਰੀਕਾ ਚੰਗੀ ਤਰ੍ਹਾਂ ਸਮਝ ਕੇ ਫੇਰ ਆਪਣੀ ਜ਼ਿੰਦਗੀ ਵਿੱਚ ਅਪਣਾਓ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਵਾਰੀ ਦੀ ਗੱਲ ਹੈ, ਇੱਕ ਪਿੰਡ ਦੇ ਵਿੱਚ ਇੱਕ ਸ਼ਰਾਬੀ ਰਹਿੰਦਾ ਸੀ, ਜੋ ਕਿ ਸਾਰੇ ਪਿੰਡ ਨੂੰ ਤੇ ਆਪਣੇ ਪਰਿਵਾਰ ਨੂੰ ਬਹੁਤ ਪਰੇਸ਼ਾਨ ਕਰਦਾ ਸੀ। ਵੈਸੇ ਤਾਂ ਉਹ ਥੋੜਾ ਬਹੁਤਾ ਕੰਮਕਾਰ ਕਰਦਾ, ਸ਼ਾਮ ਨੂੰ ਦਾਰੂ ਪੀ ਕੇ ਘਰ ਆ ਜਾਂਦਾ, ਘਰਦਿਆਂ ਨੂੰ ਕੁੱਟਦਾ, ਆਪਣੇ ਬੱਚਿਆਂ ਨੂੰ ਚੰਗਾ ਮਾੜਾ ਬੋਲਦਾ, ਪਰਿਵਾਰ ਦੇ ਵਿੱਚ ਬਹੁਤ ਹੀ ਨੁਕਸਾਨ ਕਰਦਾ। ਉਸਦੇ ਘਰ ਦੇ ਉਸ ਤੋਂ ਬਹੁਤ ਤੰਗ ਸੀ। ਉਹ ਘਰ ਵਾਲਿਆਂ ਨੂੰ ਤੰਗ ਕਰਦਾ ਸੀ ਠੀਕ ਹੈ, ਪਰ ਕਈ ਵਾਰ ਉਹ ਬਾਹਰ ਵਾਲਿਆਂ ਨੂੰ ਵੀ ਤੰਗ ਕਰਦਾ ਸੀ। ਪਿੰਡ ਵਾਲਿਆਂ ਨਾਲ ਵੀ ਲੜ ਕੇ ਘਰ ਆ ਜਾਂਦਾ। ਪਿੰਡ ਵਾਲੇ ਉਹਨਾਂ ਦੇ ਘਰ ਲਾਂਭਾ ਲੈ ਕੇ ਆਉਂਦੇ, ਇਸ ਗੱਲ ਤੋਂ ਉਹ ਬਹੁਤ ਪਰੇਸ਼ਾਨ ਹੁੰਦੇ ਸੀ। ਹੁਣ ਤਾਂ ਪਿੰਡ ਵਾਲਿਆਂ ਨੂੰ ਵੀ ਪਤਾ ਲੱਗ ਚੁੱਕਿਆ ਸੀ ਕਿ ਇਹ ਸਿਰੇ ਦਾ ਨਸ਼ੇੜੀ ਹੈ, ਇਸ ਨਾਲ ਬੋਲਣਾ ਸਮਝ ਲਓ ਆਪਣੇ ਆਪ ਤੇ ਛਿੱਟੇ ਪਾਉਣਾ। ਇਸ ਕਰਕੇ ਪਿੰਡ ਵਾਲੇ ਉਸ ਨੂੰ ਨਹੀਂ ਬੁਲਾਉਂਦੇ ਸੀ। ਸਾਰਾ ਦਿਨ ਸ਼ਰਾਬ ਪੀ ਕੇ ਪਿੰਡ ਦੇ ਵਿੱਚ ਘੁੰਮਦਾ ਰਹਿੰਦਾ, ਥੋੜਾ ਬਹੁਤਾ ਕੰਮ ਕਰ ਲੈਂਦਾ, ਪਰ ਬਾਅਦ ਦੇ ਵਿੱਚ ਉਹਨਾਂ ਪੈਸਿਆਂ ਦੀ ਸ਼ਰਾਬ ਪੀ ਕੇ ਆਪਣੇ ਘਰ ਆ ਜਾਂਦਾ। ਹੁਣ ਘਰ ਵਾਲੇ ਵੀ ਬਹੁਤ ਪਰੇਸ਼ਾਨ ਹੋ ਚੁੱਕੇ ਸੀ, ਉਹ ਵੀ ਉਸ ਨੂੰ ਕਹਿਣਾ ਬੰਦ ਕਰ ਚੁੱਕੇ ਸੀ। ਉਹਨਾਂ ਦੇ ਪਰਿਵਾਰ ਨੇ ਬਹੁਤ ਦਵਾਈਆਂ ਦਵਾਈਆਂ ਕਿ ਇਹ ਨਸ਼ਾ ਛੱਡ ਜਾਵੇ, ਪਰ ਉਹ ਨਸ਼ਾ ਨਹੀਂ ਛੱਡਦਾ ਸੀ। ਆਪਣਾ ਸਾਰਾ ਜ਼ੋਰ ਲਗਾ ਕੇ ਉਸ ਦਾ ਪਰਿਵਾਰ ਥੱਕ ਹਾਰ ਕੇ ਬੈਠ ਗਿਆ ਸੀ। ਉਹਨਾਂ ਨੇ ਸਿਰਫ ਰੱਬ ਆਸਰੇ ਸਭ ਕੁਝ ਛੱਡ ਦਿੱਤਾ ਸੀ। ਉਸੇ ਪਿੰਡ ਦੇ ਬਾਹਰ ਇੱਕ ਫਕੀਰ ਨੇ ਕੁੱਲੀ ਪਾਈ ਹੋਈ ਸੀ। ਫਕੀਰ ਹਮੇਸ਼ਾ ਰੱਬ ਦੀ ਇਬਾਦਤ ਕਰਦਾ ਰਹਿੰਦਾ। ਪਿੰਡ ਦੇ ਵਿੱਚ ਰੋਟੀ ਲੈਣ ਲਈ ਆਉਂਦਾ, ਰੋਟੀ ਲੈ ਕੇ ਚਲਿਆ ਜਾਂਦਾ, ਰੋਟੀ ਖਾ ਕੇ ਫੇਰ ਰੱਬ ਦੀ ਇਬਾਦਤ ਦੇ ਵਿੱਚ ਲੱਗਿਆ ਰਹਿੰਦਾ। ਉਹ ਸ਼ਰਾਬੀ ਉਸ ਫਕੀਰ ਦੀ ਕੁੱਲੀ ਕੋਲੋਂ ਲੰਘਦਾ ਤੇ ਉਸ ਫਕੀਰ ਨੂੰ ਵੀ ਗਾਲਾਂ ਕੱਢਦਾ ਸੀ। ਫਕੀਰ ਨੇ ਕਦੀ ਵੀ ਉਸ ਦੀ ਗੱਲ ਦਾ ਗੁੱਸਾ ਨਹੀਂ ਕੀਤਾ। ਬਸ ਫਕੀਰ ਹਮੇਸ਼ਾ ਰੱਬ ਨਾਲ ਜੁੜਿਆ ਰਹਿੰਦਾ। ਫਕੀਰ ਨੂੰ ਵੀ ਪਤਾ ਸੀ ਕਿ ਇਹ ਇਨਸਾਨ ਆਪ ਨਹੀਂ ਬੋਲ ਰਿਹਾ, ਇਸ ਦੇ ਅੰਦਰ ਜੋ ਸ਼ਰਾਬ ਗਈ ਹੈ ਉਹ ਇਸ ਨੂੰ ਬੁਲਾ ਰਹੀ ਹੈ। ਇਸ ਕਰਕੇ ਫਕੀਰ ਉਸ ਦਾ ਕਦੀ ਵੀ ਗੁੱਸਾ ਨਾ ਕਰਦਾ। ਇੱਕ ਦਿਨ ਉਹ ਇਨਸਾਨ ਬਿਨਾਂ ਦਾਰੂ ਪੀਤੇ ਉਸ ਫਕੀਰ ਦੀ ਕੁੱਲੀ ਕੋਲੋਂ ਲੰਘ ਰਿਹਾ ਸੀ। ਫਕੀਰ ਉਸ ਨੂੰ ਦੇਖ ਲੈਂਦਾ ਹੈ ਤੇ ਆਪਣੇ ਕੋਲ ਬੁਲਾਉਂਦਾ ਹੈ। ਉਹ ਇਨਸਾਨ ਚੁੱਪਚਾਪ ਉਸ ਫਕੀਰ ਕੋਲ ਚਲਿਆ ਜਾਂਦਾ ਹੈ। ਉਸ ਇਨਸਾਨ ਨੂੰ ਇੱਦਾਂ ਸੀ ਕਿ ਉਹ ਫਕੀਰ ਮੈਨੂੰ ਹੁਣ ਕਹੇਗਾ ਕਿ ਤੂੰ ਮੈਨੂੰ ਗਾਲਾਂ ਕੱਢੀਆਂ, ਇੱਦਾਂ ਕਿਹਾ, ਪਰ ਉਹ ਫਕੀਰ ਉਸ ਨੂੰ ਕੁਝ ਨਹੀਂ ਕਹਿੰਦਾ, ਆਪਣੇ ਕੋਲ ਬਿਠਾਉਂਦਾ, ਰੋਟੀ ਪਾਣੀ ਖਵਾਉਂਦਾ ਤੇ ਚਾਹ ਵਗੈਰਾ ਪਿਆਉਂਦਾ। ਉਹਨਾਂ ਦੀ ਚੰਗੀ ਦੋਸਤੀ ਹੋ ਜਾਂਦੀ ਹੈ। ਹੁਣ ਉਹ ਇਨਸਾਨ ਫਕੀਰ ਕੋਲ ਆਉਣਾ ਸ਼ੁਰੂ ਕਰ ਦਿੰਦਾ ਕਿਉਂਕਿ ਉਸ ਨੂੰ ਵੀ ਪਿੰਡ ਵਾਲੇ ਬੁਲਾਉਂਦੇ ਨਹੀਂ ਸੀ, ਫਕੀਰ ਨੇ ਉਸ ਨੂੰ ਬੁਲਾਇਆ ਸੀ, ਇਸ ਕਰਕੇ ਉਹ ਉਸ ਕੋਲ ਚਲਿਆ ਜਾਂਦਾ ਹੈ। ਦੋਹਾਂ ਦੀ ਆਪਸ ਦੇ ਵਿੱਚ ਵਧੀਆ ਦੋਸਤੀ ਹੋਣੀ ਸ਼ੁਰੂ ਹੋ ਜਾਂਦੀ ਹੈ। ਇੱਕ ਦਿਨ ਉਹ ਇਨਸਾਨ ਕਾਫੀ ਨਸ਼ਾ ਕਰਕੇ ਫਕੀਰ ਕੋਲ ਚਲਿਆ ਜਾਂਦਾ ਹੈ। ਫਕੀਰ ਉਸ ਨੂੰ ਬੁਲਾਉਂਦਾ ਨਹੀਂ। ਉਹ ਇਨਸਾਨ ਸਮਝ ਚੁੱਕਿਆ ਸੀ ਕਿ ਜੇਕਰ ਮੈਂ ਫਕੀਰ ਕੋਲ ਆਉਣਾ ਤਾਂ ਨਸ਼ਾ ਨਹੀਂ ਕਰਨਾ, ਨਸ਼ਾ ਕਰਕੇ ਜਦੋਂ ਆਉਣਾ ਫਕੀਰ ਮੈਨੂੰ ਬੁਲਾਉਂਦਾ ਨਹੀਂ। ਤਾਂ ਉਹ ਇਨਸਾਨ ਬਿਨਾਂ ਨਸ਼ਾ ਕਰਕੇ ਉਸ ਫਕੀਰ ਕੋਲ ਜਾਂਦਾ। ਉੱਥੇ ਬੈਠ ਕੇ ਉਹ ਦੋਨੋਂ ਰੱਬ ਦੀਆਂ ਗੱਲਾਂ ਕਰਦੇ। ਇੱਕ ਦਿਨ ਫਕੀਰ ਲੱਡੂ ਖਾ ਰਿਹਾ ਸੀ। ਉਹ ਇਨਸਾਨ ਪੁੱਛਦਾ ਕਿ ਤੁਸੀਂ ਇਹ ਲੱਡੂ ਕਿਹੜਾ ਖਾ ਰਹੇ ਹੋ, ਇਹ ਮੈਨੂੰ ਵੀ ਦਿਓ। ਫਕੀਰ ਉਸ ਨੂੰ ਜਵਾਬ ਦਿੰਦਾ ਕਿ ਇਹ ਲੱਡੂ ਐਵੇਂ ਗੈਵੇਂ ਦਾ ਨਹੀਂ, ਇਹ ਲੱਡੂ ਤਾਂ ਰੱਬ ਦੇ ਨਾਮ ਦਾ ਹੈ। ਜੇ ਤੂੰ ਇਹ ਇੱਕ ਵਾਰੀ ਖਾ ਲਿਆ ਤੇ ਤੈਨੂੰ ਰੱਬ ਦੇ ਨਾਮ ਦਾ ਨਸ਼ਾ ਹੋ ਜਾਏਗਾ, ਫਿਰ ਤੈਨੂੰ ਇਹ ਦੂਸਰੇ ਨਸ਼ੇ ਕੰਮ ਨਹੀਂ ਕਰਨੇ। ਉਹ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਮੈਨੂੰ ਇੱਕ ਵਾਰੀ ਖਵਾਓ। ਫਕੀਰ ਉਸ ਨੂੰ ਉਹ ਲੱਡੂ ਦੇ ਦਿੰਦਾ ਤੇ ਉਹ ਲੱਡੂ ਖਾਂਦਾ ਤੇ ਉਹ ਫ ਇਨਸਾਨ ਫਕੀਰ ਨੂੰ ਕਹਿੰਦਾ ਕਿ ਹੁਣ ਦੱਸੋ ਕੀ ਕਰਨਾ ਹੈ। ਫਕੀਰ ਉਸ ਨੂੰ ਕਹਿੰਦਾ ਕਿ ਹੁਣ ਰੱਬ ਦਾ ਨਾਮ ਲਿਆ ਕਰ, ਜਿਹਨੂੰ ਵੀ ਤੂੰ ਮੰਨਦਾ ਉੱਥੇ ਜਾ ਕੇ ਜੁੜ ਜਾ। ਉਹ ਇਨਸਾਨ ਕਹਿੰਦਾ ਕਿ ਮੈਂ ਹੋਰ ਪਾਸੇ ਤਾਂ ਜਾ ਕੇ ਜੁੜਦਾ ਨਹੀਂ, ਮੈਂ ਤੁਹਾਡੇ ਕੋਲ ਆ ਕੇ ਰੱਬ ਦਾ ਨਾਮ ਲਿਆ ਕਰੂੰਗਾ। ਉਹ ਕਹਿੰਦਾ ਚੱਲ ਠੀਕ ਹੈ। ਉਹ ਇਨਸਾਨ ਹੁਣ ਦਾਰੂ ਛੱਡਣ ਦੀ ਕੋਸ਼ਿਸ਼ ਕਰਨ ਲੱਗ ਜਾਂਦਾ ਹੈ ਤੇ ਉੱਥੇ ਆ ਕੇ ਰੱਬ ਦਾ ਨਾਮ ਲੈਣਾ ਸ਼ੁਰੂ ਕਰਦਾ ਹੈ। ਹੌਲੀ ਹੌਲੀ ਉਹ ਰੱਬ ਦੇ ਨਾਮ ਦੇ ਵਿੱਚ ਆਪਣਾ ਮਨ ਲਗਾਉਂਦਾ ਹੈ। ਹੌਲੀ ਹੌਲੀ ਫਕੀਰ ਉਸ ਨੂੰ ਰੱਬ ਵੱਲ ਜੋੜਦਾ ਹੈ। ਫਕੀਰ ਉਸ ਨੂੰ ਲੱਡੂ ਡੇਲੀ ਦਿੰਦਾ ਤੇ ਕਹਿੰਦਾ ਕਿ ਇਹ ਰੱਬ ਦੇ ਨਾਮ ਦਾ ਨਸ਼ਾ ਹੈ, ਤੂੰ ਇਹਨੂੰ ਕਰਨਾ ਹੈ, ਬਾਕੀ ਨਸ਼ੇ ਤੇਰੇ ਆਪੇ ਹੀ ਛੁੱਟ ਜਾਣਗੇ। ਫਕੀਰ ਉਸ ਨੂੰ ਇੱਕ ਦਿਨ ਪੁੱਛਦਾ ਕਿ ਤੂੰ ਇੰਨਾ ਨਸ਼ਾ ਕਿਉਂ ਕਰਦਾ? ਤਾਂ ਉਹ ਉਸ ਨੂੰ ਦੱਸਦਾ ਹੈ, ਕਾਫੀ ਸਮੇਂ ਪਹਿਲਾਂ ਮੇਰਾ ਇੱਕ ਬੇਟਾ ਮੁੱਕ ਚੁੱਕਿਆ ਸੀ, ਮੈਂ ਉਸ ਦੀ ਯਾਦ ਦੇ ਵਿੱਚ ਹਮੇਸ਼ਾ ਪੀਂਦਾ ਰਹਿੰਦਾ, ਉਸ ਦਾ ਗਮ ਮੈਨੂੰ ਪਿਆਉਂਦਾ ਰਹਿੰਦਾ। ਫਕੀਰ ਉਸ ਨੂੰ ਕਹਿੰਦਾ ਕਿ ਜਾਣਾ ਇੱਕ ਦਿਨ ਸਭ ਨੇ ਹੈ, ਕਿਸੇ ਨੇ ਪਹਿਲਾਂ ਕਿਸੇ ਨੇ ਬਾਅਦ ਦੇ ਵਿੱਚ, ਰੱਬ ਨੇ ਸਭ ਕੁਝ ਤੈਅ ਕੀਤਾ ਹੋਇਆ ਹੈ, ਤੇਰੇ ਨਸ਼ੇ ਕਰਨ ਨਾਲ ਉਹ ਵਾਪਸ ਨਹੀਂ ਆਏਗਾ। ਚੰਗੀ ਜ਼ਿੰਦਗੀ ਆਪਣੇ ਪਰਿਵਾਰ ਨੂੰ ਦੇ, ਹੀ ਤੇਰਾ ਅੱਗੇ ਚੰਗਾ ਕਰਮ ਹੈ। ਹੁਣ ਉਹ ਇਨਸਾਨ ਫਕੀਰ ਦੀਆਂ ਗੱਲਾਂ ਵੀ ਸਮਝਣ ਲੱਗ ਚੁੱਕਿਆ ਸੀ। ਫਕੀਰ ਉਸ ਨੂੰ ਰੱਬ ਦੇ ਨਾਲ ਜੋੜ ਦਿੰਦਾ ਹੈ, ਰੱਬ ਦਾ ਨਸ਼ਾ ਉਹਨੂੰ ਕਰਵਾਉਂਦਾ ਹੈ, ਰੱਬ ਦੇ ਨਾਮ ਦੀ ਮਸਤੀ ਉਹਨੂੰ ਚੜ੍ਹ ਜਾਂਦੀ ਹੈ। ਉਹ ਇਨਸਾਨ ਨਸ਼ੇ ਛੱਡ ਦਿੰਦਾ ਹੈ। ਹੁਣ ਉਹ ਇਨਸਾਨ ਆਪਣੇ ਪਰਿਵਾਰ ਨੂੰ ਵਧੀਆ ਪਾਲਦਾ ਹੈ, ਵਧੀਆ ਸਭ ਕੁਝ ਉਹਨਾਂ ਨੂੰ ਲਿਆ ਕੇ ਦਿੰਦਾ ਹੈ। ਦਰਅਸਲ ਇਹ ਕਹਾਣੀ ਉਸ ਫਕੀਰ ਦੀ ਨਹੀਂ ਸੀ, ਉਸ ਇਨਸਾਨ ਦੀ ਨਹੀਂ ਸੀ, ਇਹ ਕਹਾਣੀ ਹਰ ਇੱਕ ਘਰ ਦੀ ਹੈ। ਹਰ ਘਰ ਦੇ ਵਿੱਚ ਕੋਈ ਨਾ ਕੋਈ ਨਸ਼ੇ ਕਰਦਾ ਹੈ। ਉਹਨੂੰ ਬਿਠਾ ਕੇ ਪੁੱਛੋ ਕਿ ਤੇਰੇ ਅੰਦਰ ਕੀ ਚੱਲ ਰਿਹਾ, ਤੂੰ ਇੰਨਾ ਨਸ਼ਾ ਕਿਉਂ ਕਰਦਾ ਹੈ? ਉਹ ਸਭ ਕੁਝ ਦੱਸੇਗਾ। ਬਾਅਦ ਦੇ ਵਿੱਚ ਉਹਨਾਂ ਦੀ ਪ੍ਰੋਬਲਮ ਦਾ ਹੱਲ ਕਰਕੇ ਉਹਨਾਂ ਨੂੰ ਇੱਕ ਚੰਗੀ ਰਾਹ ਦਿਖਾ ਕੇ ਬਾਅਦ ਦੇ ਵਿੱਚ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾ ਕੇ ਰੱਬ ਦੇ ਨਾਮ ਦਾ ਨਸ਼ਾ ਲਾਓ। ਜਦੋਂ ਉਹ ਰੱਬ ਵੱਲ ਜੁੜਨਗੇ, ਫਿਰ ਨਸ਼ਿਆਂ ਵੱਲ ਧਿਆਨ ਨਹੀਂ ਜਾਏਗਾ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜਰੂਰ ਔਨ ਕਰਿਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਜੇਕਰ ਕੋਈ ਵੀਰ ਜਾਂ ਭੈਣ ਸਾਡੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਕਰਨਾ ਚਾਹੁੰਦਾ ਤੇ ਸਾਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦਾ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।